ਨਮਸਕਾਰ ਦੋਸਤੋ, ਮੈਂ ਅਸ਼ੋਕ ਚੋਪੜਾ, ਤੁਸੀਂ ਦੇਖ ਰਹੇ ਹੋ CITY HULCHAL। ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਸਤਲੁਜ ਪਾਰਕ ਨੰਗਲ, ਜਿੱਥੇ ਨੰਗਲ ਨਗਰ ਕੌਂਸਲ ਵੱਲੋਂ ਇੱਕ ਪਹਿਲ ਕੀਤੀ ਗਈ ਹੈ ਬੱਚਿਆਂ ਵਾਸਤੇ। ਤੁਸੀਂ ਦੇਖ ਸਕਦੇ ਹੋ ਕਿ ਇਹ ਵਿਸ਼ੇਸ਼ ਤੌਰ ਤੇ ਇੱਕ ਫੁਆਰੇ ਬਣਾਏ ਗਏ ਆ। ਇਹਨਾਂ ਫੁਆਰਿਆਂ ਦਾ ਮਤਲਬ ਇਹੀ ਹੈ ਕਿ ਅਗਰ ਬੱਚਿਆਂ ਵਾਸਤੇ ਸਵੀਮਿੰਗ ਪੂਲ ਨਹੀਂ ਹੈ ਤੇ ਬੱਚੇ ਇੱਥੇ ਆ ਕੇ ਮਸਤੀ ਕਰ ਸਕਦੇ ਆ, ਨਹਾ ਸਕਦੇ ਆ। ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਕਿੱਦਾਂ ਮਸਤੀ ਕਰਦੇ ਹੋਏ ਇਸ ਫੁਆਰੇ ਦੇ ਵਿੱਚ ਨਹਾ ਰਹੇ ਆ। ਬਹੁਤ ਬਿਹਤਰੀਨ ਬੱਚਿਆਂ ਵਾਸਤੇ ਚੀਜ਼ ਹੈ ਜੀ। ਬੱਚੇ ਕਾਫੀ ਖੁਸ਼, ਕਾਫੀ ਪ੍ਰਸੰਨ ਨਜ਼ਰ ਆ ਰਹੇ ਆ ਤੇ ਅਭਿਭਾਵਕ ਤੁਸੀਂ ਦੇਖ ਸਕਦੇ ਹੋ, ਅਭਿਭਾਵਕ ਜਿਹੜੇ ਆ, ਬੱਚਿਆਂ ਦੇ ਮਾਤਾ ਪਿਤਾ ਵੀ ਇੱਥੇ ਬੈਠੇ ਹੋਏ ਆ, ਪਰਿਵਾਰ ਦੇ ਲੋਕ ਬੈਠੇ ਹੋਏ ਆ, ਆਪਣੇ ਬੱਚਿਆਂ ਨੂੰ ਮਸਤੀ ਕਰਦੇ ਹੋਏ ਦੇਖਦੇ ਪਏ। ਤੇ ਬਹੁਤ ਹੀ ਬਿਹਤਰੀਨ ਬੱਚਿਆਂ ਵਾਸਤੇ ਨਗਰ ਕੌਂਸਲ ਨੇ ਇੱਕ ਪਹਿਲ ਕੀਤੀ ਹੈ। ਇਹ ਫੁਆਰੇ ਲਗਾਏ ਗਏ ਆ ਤਾਂ ਕਿ ਬੱਚਿਆਂ ਨੂੰ ਗਰਮੀਆਂ ਦੇ ਵਿੱਚ ਮਸਤੀ ਕਰਨ ਦਾ ਮੌਕਾ ਮਿਲ ਸਕੇ। ਬਿਲਕੁਲ ਠੰਡਾ ਪਾਣੀ ਹੈ ਜੀ, ਸਾਫ਼ ਸੁਥਰਾ ਪਾਣੀ ਹੈ ਕਿ ਬੱਚੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਮਸਤੀ ਕਰਦੇ ਹੋਏ, ਕਾਫੀ ਮਸਤੀ, ਬੱਚਿਆਂ ਵਾਸਤੇ ਮਸਤੀ ਦਾ ਇੱਕ ਵਿਸ਼ੇਸ਼ ਮੌਕਾ ਇਹ ਨੰਗਲ ਨਗਰ ਕੌਂਸਲ ਵੱਲੋਂ ਉਪਲਬਧ ਕਰਵਾਇਆ ਗਿਆ ਹੈ। ਤੇ ਤੁਸੀਂ ਦੇਖ ਸਕਦੇ ਹੋ ਪਾਣੀ ਫੁਆਰਿਆਂ ਦੇ ਵਿੱਚ ਆ ਰਿਹਾ ਤੇ ਇਹਨਾਂ ਫੁਆਰਿਆਂ ਦੇ ਮਾਧਿਅਮ ਨਾਲ ਹੀ ਜਿਹੜੇ ਬੱਚੇ ਹੈ ਪੂਰੀ ਤਰ੍ਹਾਂ ਫਨ ਕਰਦੇ ਹੋਏ, ਪੂਰੀ ਤਰ੍ਹਾਂ ਮਸਤੀ ਕਰਦੇ ਹੋਏ। ਇਹ ਤੁਸੀਂ ਤਸਵੀਰਾਂ ਦੇਖੋ, ਕਿੰਨੇ ਬੱਚੇ ਖੁਸ਼ ਨਜ਼ਰ ਆ ਰਹੇ ਆ ਇਸ ਪਾਰਕ ਦੇ ਵਿੱਚ, ਇਸ ਫੁਆਰਿਆਂ ਦੇ ਵਿੱਚ, ਕਿਉਂਕਿ ਸਵੀਮਿੰਗ ਪੂਲ ਜਿਹੜੇ ਇੱਥੇ ਬਣਾਏ ਗਏ ਸੀਗੇ, ਸਵੀਮਿੰਗ ਪੂਲ ਕਾਮਯਾਬ ਨਹੀਂ ਹੋਏ ਤੇ ਨੰਗਲ ਨਗਰ ਕੌਂਸਲ ਨੇ ਇੱਕ ਪਹਿਲ ਕੀਤੀ ਹੈ ਕਿ ਬੱਚਿਆਂ ਵਾਸਤੇ ਇਹ ਵਿਵਸਥਾ ਕੀਤੀ ਗਈ ਹੈ ਔਰ ਬੱਚੇ ਕਾਫੀ ਖੁਸ਼ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਛੋਟੇ ਛੋਟੇ ਬੱਚੇ ਪੂਰੀ ਮਸਤੀ ਕਰਦੇ ਹੋਏ ਪੂਰੀ, ਇਹ ਤੁਸੀਂ ਦੇਖੋ। ਤੇ ਇੱਦਾਂ ਦੇ ਮੌਕੇ ਆਮ ਨੰਗਲ ਦੇ ਵਿੱਚ ਨਹੀਂ ਹੈ। ਨੰਗਲ ਨਗਰ ਕੌਂਸਲ ਨੇ ਇਸੀ ਪਾਰਕ ਇਹ ਬੱਚਿਆਂ ਨੂੰ ਸੁਵਿਧਾ ਦਿੱਤੀ ਹੈ ਤੇ ਬੱਚੇ ਜਿਹੜੇ ਹੈ ਪੂਰੀ ਤਰ੍ਹਾਂ ਮਸਤੀ ਦੇ ਵਿੱਚ ਨਹਾ ਰਹੇ ਹੈ, ਆਪਣੀ ਮਸਤੀ ਕਰ ਰਹੇ ਹੈ। ਫਨ ਟਾਈਮ ਹੈ ਬੱਚਿਆਂ ਵਾਸਤੇ, ਛੁੱਟੀਆਂ ਦਾ ਮੌਕਾ ਤੇ ਬੱਚਿਆਂ ਨੂੰ ਇਹ ਵਿਵਸਥਾ ਕੀਤੀ ਗਈ ਹੈ ਕਿ ਬੱਚੇ ਆਰਾਮ ਨਾਲ ਇੱਥੇ ਆਉਣ, ਮਸਤੀ ਕਰਨ, ਜਿੰਨੀ ਦੇਰ ਮਸਤੀ ਕਰਨੀ ਹੈ ਕਰਨ, ਕੋਈ ਪੈਸਾ ਨਹੀਂ, ਕੋਈ ਫੀਸ ਨਹੀਂ, ਬਿਲਕੁਲ ਫ੍ਰੀ।
ਤੇ ਤੁਸੀਂ ਇਹ ਦੇਖ ਸਕਦੇ ਹੋ, ਬੱਚਿਆਂ ਦੇ ਜਿਹੜੇ ਮਾਪੇ ਆ, ਉਹ ਵੀ ਇੱਥੇ ਬੈਠੇ ਹੋਏ ਆ ਤੇ ਬੱਚੇ ਮਸਤੀ ਕਰ ਰਹੇ ਆ, ਛੋਟੇ ਛੋਟੇ ਬੱਚੇ। ਬਿਲਕੁਲ ਸੇਫ ਬੱਚਿਆਂ ਵਾਸਤੇ, ਕਿਸੇ ਤਰ੍ਹਾਂ ਦਾ ਕੋਈ ਡਰ ਦੀ ਜ਼ਰੂਰਤ ਨਹੀਂ, ਡਰ ਦੀ ਕੋਸ਼ਿਸ਼ ਨਹੀਂ। ਇਹ ਤੁਸੀਂ ਦੇਖ ਸਕਦੇ ਹੋ, ਪਹਿਲੇ ਥੋੜ੍ਹਾ ਥੋੜ੍ਹਾ ਪਾਣੀ ਸੀ, ਹੁਣ ਪਾਣੀ ਥੋੜ੍ਹਾ ਵਧਣ ਲੱਗਿਆ। ਤੇ ਇਹ ਤੁਸੀਂ ਦੇਖੋ, ਬੱਚੇ ਦੇਖੋ ਮਸਤੀ ਕਰਦੇ ਹੋਏ। अक्षु, कैसा लग रहा है? ਤੇ ਬਿਲਕੁਲ ਜੀ, ਬੱਚਿਆਂ ਵਾਸਤੇ ਮਸਤੀ ਦਾ ਮੌਕਾ, ਬੜੀ ਮਸਤੀ ਕਰਦੇ ਹੋਏ ਬੱਚੇ ਤੁਸੀਂ ਦੇਖ ਸਕਦੇ ਹੋ। ਹੋਰ ਵੀ ਮੈਂ ਅਪੀਲ ਕਰਾਂਗਾ, ਜਿਹੜੇ ਸਾਡੇ ਦਰਸ਼ਕ ਸਾਨੂੰ ਦੇਖ ਰਹੇ ਆ, ਤੁਸੀਂ ਅਗਰ ਬੱਚਿਆਂ ਨਾਲ ਆ ਕੇ ਮਸਤੀ ਕਰਨਾ ਚਾਹੁੰਦੇ ਆ, ਤੁਹਾਡੇ ਬੱਚਿਆਂ ਨੂੰ ਮਸਤੀ ਚਾਹੀਦੀ ਹੈ, ਤੇ ਜ਼ਰੂਰ ਸਤਲੁਜ ਪਾਰਕ ਆਓ, ਜਿੱਥੇ ਬੱਚਿਆਂ ਵਾਸਤੇ ਇਹ ਵਿਸ਼ੇਸ਼ ਵਿਵਸਥਾ ਕੀਤੀ ਗਈ ਹੈ ਕਿ ਬੱਚੇ ਫੁਹਾਰਿਆਂ ਦੇ ਨਾਲ ਨਹਾ ਸਕਣ ਤੇ ਕਿਸੇ ਤਰ੍ਹਾਂ ਦਾ ਕੋਈ ਬੱਚਿਆਂ ਵਾਸਤੇ ਖਤਰਾ ਨਹੀਂ ਇੱਥੇ। ਮੈਡਮ, ਕੀ ਕਹਿਣਾ ਚਾਹੁੰਦੇ ਹੋ? ਦੱਸੋ, ਬੱਚਿਆਂ ਵਾਸਤੇ ਕਿੱਦਾਂ ਦਾ ਫਨ ਲੱਗ ਰਿਹਾ?
बहुत अच्छा लग रहा है।
ਹਾਂ, ਕਾਫੀ ਬੱਚੇ ਇੰਜੋਏ ਕਰ ਰਹੇ ਆ।
हाँ जी, हाँ जी, बिल्कुल।
ਬਿਲਕੁਲ ਜੀ, CITY HULCHAL ਤੇ ਦਰਸ਼ਕ ਤੁਸੀਂ ਦੇਖ ਸਕਦੇ ਸੀਗੇ, ਉਹਨਾਂ ਨੇ ਵੀ ਦੱਸਿਆ ਕਿ ਬਹੁਤ ਵਧੀਆ ਵਿਵਸਥਾ ਬੱਚਿਆਂ ਵਾਸਤੇ ਇਹ ਕੀਤੀ ਗਈ ਹੈ ਤੇ ਬੱਚੇ ਪੂਰੀ ਤਰ੍ਹਾਂ ਮਸਤੀ ਕਰਦੇ ਹੋਏ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਤੇ ਹੁਣ ਵਾਸਤੇ ਇੰਨਾ ਜੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।